ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਾ।
ਗੁਰਦੁਆਰਾ ਸੀਸ ਮਹਿਲ ਸਾਹਿਬ ਕੀਰਤਪੁਰ ਸਾਹਿਬ ਵਿਖੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮੁਬਾਰਕ ਹਜ਼ੂਰੀ ਦੇ ਵਿੱਚ ਸੁਭਾਇਮਾਨ ਗੁਰੂ ਖਾਲਸਾ ਜੀ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੱਥੇ ਕਿਤੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਬੈਠੀ ਹੈ, ਗੁਰੂ ਕਾ ਖਾਲਸਾ ਪੰਥ ਬੈਠਾ ਹੈ ਸਾਰੀ ਦੁਨੀਆ ਵਿੱਚ, ਉਹ ਸਤਵੇਂ ਗੁਰੂ ਨਾਨਕ ਗੁਰੂ ਹਰਰਾਏ ਸਾਹਿਬ ਜੀ ਦੇ ਮੁਬਾਰਕ ਪ੍ਰਕਾਸ਼ ਪੁਰਬ ਨੂੰ ਮਨਾ ਰਿਹਾ ਹੈ। ਸਤਿਗੁਰੂ ਜੀ ਨੇ ਇਸ ਮੁਬਾਰਕ ਧਰਤੀ ਤੇ ਪ੍ਰਕਾਸ਼ ਧਾਰਨ ਕੀਤਾ ਔਰ ਇਹ ਉਹ ਮੁਬਾਰਕ ਅਸਥਾਨ ਹੈ ਜਿੱਥੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਦਾ ਵੀ ਪ੍ਰਕਾਸ਼ ਹੋਇਆ। ਗੁਰੂ ਹਰਰਾਏ ਸਾਹਿਬ ਜੀ ਨੇ ਜਿੱਥੇ ਹੁਣੇ ਹੀ ਭਾਈ ਅਮਰਜੀਤ ਸਿੰਘ ਜੀ ਹੋਣਾਂ ਨੇ ਬਹੁਤ ਹੀ ਵਿਸਥਾਰ ਨਾਲ ਦੱਸਿਆ ਕਿ ਆਪ ਗੁਰਬਾਣੀ ਦਾ ਅਦਬ ਕੀਤਾ ਤੇ ਸਾਰਿਆਂ ਨੂੰ ਗੁਰਬਾਣੀ ਦੇ ਉਪਦੇਸ਼ਾਂ ਤੇ ਚੱਲਣ ਦਾ ਉਪਦੇਸ਼ ਦਿੱਤਾ। ਸਿੱਖ ਕੌਮ ਦੇ ਇੱਕ ਬੜੇ ਅਹਿਮ ਵਿਦਵਾਨ ਹੋਏ ਨੇ ਪ੍ਰਿੰਸੀਪਲ ਸਤਬੀਰ ਸਿੰਘ। ਉਹਨਾਂ ਨੇ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਤੇ 10 ਗੁਰੂ ਸਾਹਿਬਾਨ ਦੇ ਜੀਵਨ ਇਤਿਹਾਸ ਤੇ ਵੀ ਲਿਖਿਆ। ਜਦੋਂ ਤੇ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦੀ ਗੱਲ ਹੈ ਤਾਂ ਉਹਨਾਂ ਨੇ ਆਪਣੀ ਕਿਤਾਬ ਦਾ ਟਾਈਟਲ ਦਿੱਤਿਆ ਬਲਿਓ ਚਿਰਾਗ। ਤੇ ਲਿਖਦਿਆਂ ਲਿਖਦਿਆਂ ਜਦੋਂ ਸਤਵੇਂ ਪਾਤਸ਼ਾਹ ਤੇ ਆਏ ਤਾਂ ਗੁਰੂ ਹਰਰਾਏ ਸਾਹਿਬ ਜੀ ਦੀ ਜੀਵਨੀ ਨੂੰ ਲਿਖਦਿਆਂ ਆਪਣੀ ਕਿਤਾਬ ਦਾ ਟਾਈਟਲ ਦਿੱਤਾ ਨਿਰਭਉ ਨਿਰਵੈਰ। ਗੁਰੂ ਹਰਰਾਏ ਸਾਹਿਬ ਨਿਰਭਉ ਵੀ ਨੇ, ਨਿਰਵੈਰ ਵੀ ਨੇ। ਨਿਰਭਉ ਦੀ ਗੱਲ ਹੁਣੇ ਭਾਈ ਅਮਰਜੀਤ ਸਿੰਘ ਜੀ ਹੋਣਾਂ ਨੇ ਕੀਤੀ ਕਿ ਜਦੋਂ
ਹਰ ਹਰ ਚਰਨ ਹਿਰਦੈ ਉਰ ਧਾਰੇ।
ਦਿੱਲੀ ਦਰਬਾਰ ਦੀ ਚਕਾਚੌਂਧ ਨੂੰ ਵੇਖ ਕੇ, ਉੱਥੇ ਹੁੰਦੀ ਖੁਸ਼ਾਮਦ ਨੂੰ ਦੇਖ ਕੇ, ਵਡਿਆਈ ਨੂੰ ਦੇਖ ਕੇ, ਸੁਰਤ ਕਰਕੇ ਗੁਰੂ ਤੋਂ ਦੂਰ ਹੋ ਗਏ। ਜਿੰਨਾ ਚਿਰ ਤੱਕ ਗੁਰੂ ਨਾਲ ਜੁੜੇ ਰਹੇ, ਗੁਰੂ ਨਾਨਕ ਸਾਹਿਬ, ਗੁਰੂ ਹਰਰਾਏ ਸਾਹਿਬ ਨਾਲ, ਉਹਨਾਂ ਨੇ ਜੋ ਮੁਖ ਤੋਂ ਆਖਿਆ ਉਹੀ ਹੋਇਆ। ਪਰ ਜਦੋਂ ਗੁਰੂ ਤੋਂ ਦੂਰ ਹੋਏ ਤੇ ਇਸਲਾਮ ਦੇ ਆਲਮ ਫਾਜ਼ਲਾਂ ਨੇ ਕਿਹਾ ਕਿ ਤੁਹਾਡੀ ਬਾਣੀ ਦੇ ਵਿੱਚ ਲਿਖਿਆ ਹੈ, ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਆਰ, ਘੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ, ਜਲ ਜਲ ਰੋਵੈ ਬੱਪੜੀ, ਝੜ ਝੜ ਪਵੇ ਅੰਗਿਆਰ। ਤਾਂ ਉਹਨਾਂ ਨੇ ਕਿਹਾ ਜੀ ਇੱਥੇ ਮੁਸਲਮਾਨ ਲਕਬ ਕਿਉਂ ਹੈ? ਗੁਰਬਾਣੀ ਦਾ ਸਿਧਾਂਤ ਸਪਸ਼ਟ ਕਰਨ ਦੀ ਬਜਾਏ ਬਾਬਾ ਰਾਮ ਰਾਏ ਜੀ ਨੂੰ ਲੱਗਾ ਵੀ ਦਿੱਲੀ ਦੇ ਤਖਤ ਨਾਲ ਕਿਤੇ
ਦੀਆਂ ਸੰਗਤਾਂ ਜੋ ਅੱਜ ਉਸ ਧਰਤੀ ਤੇ, ਉਸ ਸਥਾਨ ਤੇ ਬਿਰਾਜਮਾਨ ਹੈ, ਜੁੜ ਬੈਠੀਆਂ, ਜਿੱਥੇ ਸਤਿਗੁਰੂ ਜੀ ਨੇ ਪ੍ਰਕਾਸ਼ ਧਾਰਨ ਕੀਤਾ। ਗੁਰੂ ਪਿਆਰੀ ਸਾਧ ਸੰਗਤ, ਦੁਨੀਆ ਵਿੱਚ ਧਰਤੀਆਂ ਬਹੁਤ ਹੈ, ਬੜੀ ਲੰਮੀ ਚੌੜੀ ਕਹਾਣੀ ਹੈ ਧਰਤੀਆਂ ਦੀ, ਬੜਾ ਪਾਣੀ ਆ, ਬੜੀ ਧਰਤੀ ਹੈ, ਲੇਕਿਨ ਇਹ ਕੁਝ ਧਰਤੀਆਂ ਜਿਨ੍ਹਾਂ ਨੇ ਬਹੁਤ ਵੱਡੇ ਜਿੱਥੇ ਬਖਸ਼ਿਸ਼ਾਂ ਵਰਤਦੀਆਂ, ਜਿਸ ਧਰਤੀ ਦਾ ਬਹੁਤ ਵੱਡੀ ਜਿਹਦੀ ਦੇਣ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇਸ ਧਰਤੀ ਨੂੰ ਆਪ ਬਾਬਾ ਗੁਰਦਿੱਤਾ ਜੀ ਨੂੰ ਭੇਜ ਕੇ ਇਸ ਦੀ ਚੋਣ ਕਰਕੇ ਇਸ ਨੂੰ ਆਪ ਵਸਾਇਆ। ਦੋ ਸਤਿਗੁਰਾਂ ਦਾ ਇੱਥੇ ਅਵਤਾਰ ਹੋਇਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਰਾਏ ਸਾਹਿਬ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ। ਅੱਜ ਅਸੀਂ ਤਰਸਦੇ ਹਾਂ ਕਿ ਅਸੀਂ ਨਨਕਾਣਾ ਸਾਹਿਬ ਦੇ ਦਰਸ਼ਨ ਕਰਦੇ ਹਾਂ, ਲੇਕਿਨ
ਉਹ ਸਾਹਮਣੇ ਦੇਖਿਓ ਜੀ।
ਬੋਲੇ ਸੋ ਨਿਹਾਲ।
ਬੇਨਤੀ ਕਰਾਂਗਾ, ਉਹ ਸਨਮਾਨ ਕਰਨਗੇ ਸਵਾਮੀ ਜੀ ਹੁਸ਼ਿਆਰਪੁਰ ਵਾਲਿਆਂ ਦਾ, ਉਹਨਾਂ ਦੇ ਨਾਲ ਸਨਮਾਨ ਕਰਨਗੇ ਬਾਬਾ ਬਲਵਿੰਦਰ ਸਿੰਘ ਜੀ ਕਾਰ ਸੇਵਾ ਵਾਲੇ।
ਲਖਵਿੰਦਰ ਸਿੰਘ ਜੀ।
ਲਖਵਿੰਦਰ ਸਿੰਘ ਜੀ। ਬਾਬਾ ਲਖਵਿੰਦਰ ਸਿੰਘ ਜੀ, ਬਾਬਾ ਜਰਨੈਲ ਸਿੰਘ ਜੀ।
ਬੋਲੇ ਸੋ ਨਿਹਾਲ। ਮੁਨਸ਼ੀ ਜੀ ਅੱਗੇ ਆਓ, ਮੁਨਸ਼ੀ ਜੀ ਆਓ, ਬਾਬਾ ਜੀ
ਆਓ ਜੀ। ਓਏ ਸੋ ਨਿਹਾਲ। ਸਿੰਘ ਸਾਹਿਬ ਆਪਣਾ ਹੈਡ ਗ੍ਰੰਥੀ ਸਾਹਿਬ ਜੀ ਦਾ। ਹਾਂਜੀ, ਭਾਈ ਮਲਕੀਤ ਸਿੰਘ ਜੀ ਮੈਂਟਰ ਸਾਹਿਬ, ਹਰਦੇਵ ਸਿੰਘ ਜੀ, ਭਾਈ ਅਮਰਜੀਤ ਸਿੰਘ ਜੀ, ਦਦੇਰ ਕਰਤਾਰ ਸਿੰਘ ਜੀ। ਆਤ ਵਾਪਰਿਆ 1947 ਦਾ, ਜਿੱਥੇ ਸਾਡੇ ਕੋਲੋਂ ਹੋਰ ਬੜਾ ਕੁਝ ਖੁੱਸਿਆ, ਸਾਡੇ ਘਰ ਪਰਿਵਾਰ ਟੁੱਟ ਗਏ, ਪਿੱਛੇ ਰਹਿ ਗਏ।
ਉੱਥੇ ਸਭ ਤੋਂ ਵੱਡਾ ਸਿੱਖ ਪੰਥ ਦਾ ਨੁਕਸਾਨ ਹੋਇਆ ਜਦੋਂ ਸਾਡੇ ਆਦਿ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਅਸੀਂ ਪ੍ਰਕਾਸ਼ ਸਥਾਨ ਤੋਂ ਵੀ ਟੁੱਟ ਗਏ। ਇਸੇ ਕਰਕੇ ਸਿੱਖ ਅੱਜ ਰੋਜ਼ਾਨਾ ਅਰਦਾਸ ਵੀ ਕਰਦਾ ਹੈ ਕਿ ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰੇ, ਗੁਰਧਾਮ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਉਹਨਾਂ ਦੇ ਦਰਸ਼ਨਾਂ ਦੀ ਅਰਦਾਸ ਵੀ ਸਿੱਖ ਰੋਜ਼ ਕਰਦਾ। ਲੇਕਿਨ ਸਤਿਗੁਰੂ ਜੀ ਦੀ ਕਿੰਨੀ ਬਖਸ਼ਿਸ਼ ਹੈ, ਤੁਸੀਂ ਸੱਤਵੇਂ ਤੇ ਅੱਠਵੇਂ ਸਤਿਗੁਰੂ ਦੇ ਨਨਕਾਣੇ, ਉਹਨਾਂ ਦੇ ਪ੍ਰਕਾਸ਼ ਸਥਾਨ ਤੇ ਅੱਜ ਤੁਸੀਂ ਇੱਥੇ ਜੁੜੇ ਬੈਠੇ ਹੋ। ਇਹ ਸਤਿਗੁਰੂ ਜੀ ਦੀ ਰਹਿਮਤ ਹੈ। ਦੁਨੀਆ ਵਿੱਚ ਸਾਰੇ ਅੱਜ ਪੰਜਾਬ ਦੇ ਵਿੱਚ ਹੋਰ ਕਈ ਥਾਵਾਂ ਤੇ ਸਤਿਗੁਰਾਂ ਦਾ
ਸੰਗਤ ਹੈ, ਕੋਈ ਕਿਤੇ ਹੈ। ਸਿੰਘ ਸਾਹਿਬ ਜੀ, ਇਹ ਮਹਾਰਾਜ ਜੀ ਕਿੰਨਾ ਹੀ ਸਮਾਂ ਹੋ ਗਿਆ ਅੰਬ ਸਾਹਿਬ ਦੀ ਸੰਗਤ ਨੂੰ, ਇਹਨਾਂ ਨੂੰ ਬੇਨਤੀ ਕੀਤੀ, ਅੱਜ ਕਿੰਨੇ ਸਾਲ ਹੋ ਗਏ ਜੀ?
30 ਸਾਲ ਹੋ ਗਏ ਬਾਬਾ ਜੀ।
ਤੇ 30 ਸਾਲ ਹੋ ਗਏ ਨੇ ਇਸੇ ਤਰ੍ਹਾਂ ਸੇਵਾ ਕਰਦਿਆਂ ਨੂੰ। ਅਖੰਡ ਪਾਠ ਵੀ ਕਰਾਣੇ ਤੇ ਜਿਨ੍ਹਾਂ ਜਿਨ੍ਹਾਂ ਦੇ ਪਾਠ ਹੈ ਉਹ ਵੀ ਨਦੀ ਨਾਮ ਸੰਜੋਗੀ ਮੇਲੇ ਸਿੰਘ ਸਾਹਿਬ ਕੋਲੋਂ ਸਿਰਫ ਅੱਜ ਮਾਤਾ
ਸ੍ਰੀ ਵਾਹਿਗੁਰੂ ਸਾਹਿਬ ਜੀਓ। ਟੋਡੀ ਮਹੱਲਾ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ।
ਗੱਲ। ਹੱਕ ਪਰਵਰ ਹੱਕ ਕੇਸ਼ ਗੁਰੂ ਕਰਤਾ ਹਰਿ ਰਾਏ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਰਾਏ ਸਾਹਿਬ ਮਹਾਰਾਜ, ਜਿਨ੍ਹਾਂ ਨੇ ਅੱਜ ਦੇ ਦਿਨ ਇਸ ਪਾਵਨ ਧਰਤੀ ਸ੍ਰੀ ਕੀਰਤਪੁਰ ਸਾਹਿਬ ਵਿਖੇ ਪਿਤਾ ਬਹੁਤ ਹੀ ਪੂਜਨੀਕ ਬਾਬਾ ਗੁਰਦਿੱਤਾ ਜੀ ਅਤੇ ਮਾਤਾ ਨਿਹਾਲ ਕੌਰ ਜੀ ਦੇ ਗ੍ਰਹਿ ਵਿਖੇ ਅਵਤਾਰ ਧਾਰਿਆ। ਅੱਜ ਜਿੱਥੇ ਸਮੁੱਚੀਆਂ ਸੰਗਤਾਂ ਨੇ ਇਸ ਪਾਵਨ ਸਥਾਨ ਤੇ ਹਾਜ਼ਰੀ ਭਰੀ ਹੈ, ਜਿੱਥੇ ਸਤਿਗੁਰੂ ਜੀ ਦਾ ਪ੍ਰਕਾਸ਼ ਹੋਇਆ, ਉੱਥੇ ਨਾਲ ਦੀ ਨਾਲ ਮੈਂ ਜਿੰਨੀਆਂ ਵੀ ਸੰਗਤਾਂ ਇੱਥੇ ਪਹੁੰਚੀਆਂ, ਸਾਡੇ ਮਾਨਯੋਗ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ, ਹੈੱਡ ਗ੍ਰੰਥੀ ਗਿਆਨੀ ਜੋਗਿੰਦਰ ਸਿੰਘ ਜੀ, ਸਾਡੇ ਕਥਾਵਾਚਕ ਗਿਆਨੀ ਸਤਵਿੰਦਰ ਸਿੰਘ ਜੀ ਮੈਨੇਜਰ, ਸਰਦਾਰ ਮਲਕੀਤ ਸਿੰਘ ਜੀ, ਸਰਦਾਰ ਹਰਦੇਵ ਸਿੰਘ ਜੀ, ਭਾਈ ਅਮਰਜੀਤ ਸਿੰਘ ਜੀ ਮੈਨੇਜਰ ਪਤਾਲਪੁਰੀ ਸਾਹਿਬ ਅਤੇ ਸਾਡੇ ਇਸ ਇਲਾਕੇ ਦੀਆਂ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਤੇ ਮਾਨਮੱਤੀਆਂ ਸ਼ਖਸੀਅਤਾਂ ਇੱਥੇ ਹਾਜ਼ਰ ਹੋਈਆਂ। ਸਾਰੀਆਂ ਸੰਗਤਾਂ ਨੂੰ ਸਤਿਗੁਰੂ ਜੀ ਦੇ ਪ੍ਰਕਾਸ਼ ਪੁਰਬ ਦੀਆਂ ਮੈਂ ਬਹੁਤ ਬਹੁਤ ਵਧਾਈ ਦਿੰਦਾ। ਬੇਨਤੀ ਕਰਨੀ ਚਾਹੁੰਦਾ ਕਿ ਸਤਿਗੁਰੂ ਜੀ ਨੇ ਜਿੱਥੇ ਸਾਨੂੰ ਜੋ ਗਰੀਬਾਂ ਦੀ, ਲੋੜਵੰਦਾਂ ਦੀ ਸੇਵਾ ਕਰਨ ਦਾ, ਹੋਰ ਗੁਰੂ ਘਰ ਦੀਆਂ ਸੇਵਾਵਾਂ ਕਰਨ ਦੀ ਜੋ ਉਹਨਾਂ ਨੇ ਸਾਨੂੰ ਪੂਰਨੇ ਪਾਏ, ਉਹ ਤੇ ਸਭ ਤੋਂ ਵੱਡੀ ਉਹਨਾਂ ਨੇ ਜੋ ਕਿਰਪਾ ਕੀਤੀ, ਉਹ ਜੋ ਉਹਨਾਂ ਨੇ ਗੁਰਬਾਣੀ ਦਾ ਕਿਵੇਂ ਅਦਬ ਤੇ ਸਤਿਕਾਰ ਕਰਨਾ, ਉਹ ਧੰਨ ਗੁਰੂ ਹਰਰਾਏ ਸਾਹਿਬ ਜੀ ਨੇ ਇੱਕ ਤਾਂ ਉਹ ਕਾਬਲ ਦੀ ਸੰਗਤ ਨੂੰ ਕੀਰਤਨ ਸੁਣ ਕੇ ਜਦੋਂ ਅੱਬੜ ਵਾਏ ਉੱਠੇ, ਉਹ ਸਾਖੀ ਅਸੀਂ ਸੁਣਦੇ ਹਾਂ। ਦੂਜੀ ਰਾਮ ਰਾਏ ਜੀ ਨੇ ਜਦੋਂ ਗੁਰਬਾਣੀ ਦੀ ਤੁਕ ਬਦਲੀ, ਉਹਨਾਂ ਨੂੰ ਘਰ ਚੋਂ ਹੀ ਨਿਕਾਲਾ ਦੇਤਾ। ਐਸਾ ਸਤਿਗੁਰੂ ਜਿਹਨੇ ਬਾਪ ਹੁੰਦਿਆਂ ਆਪਣੇ ਪੁੱਤਰ ਦੀ ਪਰਵਾਹ ਨਹੀਂ ਕੀਤੀ, ਉਹ ਸਾਨੂੰ ਜੋ ਪੈੜਾਂ ਪਾਈਆਂ, ਅੱਜ ਸਾਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਉਹਨਾਂ ਦੇ ਅਦਬ ਤੇ ਸਤਿਕਾਰ ਦਾ ਸਾਨੂੰ ਆਪਣਾ ਜਿਹੜੇ ਜੀਵਨ ਦੇ ਵਿੱਚ ਵੱਧ ਤੋਂ ਯਤਨ ਕਰਨਾ ਚਾਹੀਦਾ। ਅੱਜ ਬੜੀਆਂ ਸ਼ਕਤੀਆਂ ਜਿਹੜੀਆਂ ਧੰਨ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਸਿਆਸਤ ਕਰ ਰਹੀਆਂ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਤੇ ਜਿਹੜੇ ਉਹ ਆਪਣੀ ਇੱਕ ਰਾਜਨੀਤੀ ਕਰ ਰਹੀਆਂ। ਸੋ ਮੈਂ ਸਮਝਦਾ ਕਿ ਗੁਰੂ ਬੜਾ ਸਮਰੱਥ ਹੈ। ਇੱਕ ਬੜੀ ਵੱਡੀ ਘਟਨਾ ਪਿੱਛੇ ਜਿਹੇ ਵਾਪਰੀ ਵੀ, ਉਹ ਜਿਹੜੀ ਇੱਕ ਡੇਰੇ ਦੇ ਵਿੱਚ ਜਿਵੇਂ ਉਹ ਕੋਈ ਗੱਲ ਮੁੱਖ ਮੰਤਰੀ ਸਾਹਿਬ ਕੋਲੋਂ ਕਹੀ ਗਈ, ਇਹ ਸਤਿਗੁਰੂ ਫਿਰ ਆਪੇ ਉੱਥੇ ਕਲਾ ਵਰਤਾਉਂਦੇ ਆ। ਸੋ ਇਹ ਜਿਹਨੂੰ ਵਿਸ਼ਵਾਸ ਆ ਭਾਈ, ਉਹ ਸਮਝਦੇ ਆ ਇਸ ਗੱਲ ਨੂੰ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਾਜ਼ਰ ਨਾਜ਼ਰ ਸਤਿਗੁਰੂ। ਸੋ ਮੈਂ ਬੇਨਤੀ ਕਰਾਂਗਾ ਕਿ ਸਾਨੂੰ ਗੁਰੂ ਸਾਹਿਬ ਦਾ ਅਦਬ ਤੇ ਸਤਿਕਾਰ ਕਾਇਮ ਰੱਖਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਧੰਨ ਧੰਨ ਸਤਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀ, ਪ੍ਰਕਾਸ਼ ਪੁਰਬ ਦੀ ਮੈਂ ਸਮੁੱਚੀ ਸੰਗਤ ਨੂੰ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਨੂੰ ਜਿੱਥੇ ਲੱਖ ਲੱਖ ਵਧਾਈ ਦਿੰਦਾ, ਉੱਥੇ ਅਸੀਂ ਸਾਰੇ ਗੁਰੂ ਸਾਹਿਬ ਜੀ ਦੇ ਆਸ਼ੇ ਦੇ ਮੁਤਾਬਕ ਚੱਲੀਏ। ਸੱਚੇ ਪਾਤਸ਼ਾਹ ਜੀ ਨੇ ਆਪਣੇ ਜੀਵਨ ਦੇ ਵਿੱਚ ਗੁਰਬਾਣੀ ਦਾ ਵੱਧ ਤੋਂ ਵੱਧ ਸਤਿਕਾਰ ਕਰਨਾ, ਗੁਰਬਾਣੀ ਦੇ ਆਸ਼ੇ ਦੇ ਮੁਤਾਬਕ ਚੱਲਣਾ ਤੇ ਗੁਰਬਾਣੀ ਦੇ ਆਸ਼ੇ ਦੇ ਮੁਤਾਬਕ ਚੱਲ ਕੇ ਨਿਰਭਉ ਅਤੇ ਨਿਰਵੈਰ ਰਹਿਣ ਦੀ ਸਿੱਖਿਆ ਦਿੱਤੀ। ਅੱਜ ਲੋੜ ਹੈ ਗੁਰੂ ਦੇ ਉਪਦੇਸ਼ ਨੂੰ ਧਾਰਨ ਕਰਨ ਦੀ ਤੇ ਗੁਰੂ ਦੇ ਉਪਦੇਸ਼ ਨੂੰ ਧਾਰਨ ਕਰਕੇ ਚੜ੍ਹਦੀ ਕਲਾ ਦੇ ਨਾਲ ਰਹਿ ਕੇ ਇੱਕ ਚੰਗਾ ਤੇ ਸਚਿਆਰ ਜੀਵਨ ਬਤੀਤ ਕਰਨ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੁੱਲ ਖਿੜਿਆ, ਸਰਾਹਨਾ ਕੀਤੀ, ਅੱਗੇ ਲੰਘ ਗਏ, ਪਿੱਛੇ ਪਿੱਛੇ ਬਾਲ ਵਰੇਸ ਖੇਡਦਿਆਂ ਖੇਡਦਿਆਂ, ਮਸਤੀ ਦੀ ਚਾਲ ਚੱਲਦਿਆਂ ਸਤਵੇਂ ਪਾਤਸ਼ਾਹ ਜੀ ਵੀ ਗੁਜ਼ਰੇ। ਬੇਧਿਆਨੀ ਵਿੱਚ ਚੋਲੇ ਦੇ ਨਾਲ ਫੁੱਲ ਦੀ ਜਿਹੜੀ ਸੀ ਤੇ ਆ ਜ਼ਮੀਨ ਤੇ। ਜਦੋਂ ਟਹਿਲ ਕੇ ਛੇਵੇਂ ਗੁਰਦੇਵ ਵਾਪਸ ਆਏ ਤੇ ਇਤਿਹਾਸ ਕਹਿੰਦਾ, ਮਾਲੀ ਤੋਂ ਪੁੱਛਿਆ ਵੀ ਹੁਣੇ ਫੁੱਲ ਟਾਹਣੀ ਨਾਲ ਲੱਗਾ ਸੀ ਤੇ ਹੁਣ ਟੁੱਟ ਗਿਆ, ਟੁੱਟਣ ਦਾ ਕਾਰਨ? ਮਾਲੀ ਨੇ ਬੇਨਤੀ ਇਹ ਕੀਤੀ, ਸੇਵਾਦਾਰ ਨੇ ਬੇਨਤੀ ਕੀਤੀ, ਮਹਾਰਾਜ, ਤੁਹਾਡੇ ਪਿੱਛੇ ਪਿੱਛੇ ਤੁਹਾਡਾ ਹੀ ਫੁੱਲ ਟੁੱਟ ਗਿਆ। ਕੋਲ ਬੁਲਾ ਕੇ ਨਾ ਇੱਕ ਸਿੱਖਿਆ ਦਾਦੇ ਗੁਰੂ ਨੇ ਪੋਤੇ ਨੂੰ ਦਿੱਤੀ, ਪੁੱਤਰ, ਜਦੋਂ ਚੋਲਾ ਵੱਡਾ ਪਹਿਨਿਆ ਹੋਵੇ ਨਾ, ਉਹਨੂੰ ਸੰਭਾਲ ਕੇ ਚੱਲਣਾ ਚਾਹੀਦਾ। ਇਤਿਹਾਸ ਦੇ ਬੋਲ ਨੇ, ਦਾਮਨ ਸੰਕੋਚ ਚਲੋ। ਤੇ ਇਤਿਹਾਸ ਕਹਿੰਦਾ ਵੀ ਦੇਖੋ, ਗੁਰੂ ਦਾਦੇ ਦੀ ਉਹ ਸਿੱਖਿਆ ਇਹ ਕੁਦਰਤ ਨਾਲ ਇਸ਼ਕ ਕਰਨ ਵਾਲੇ, ਕੁਦਰਤ ਨਾਲ ਪਿਆਰ ਕਰਨ ਵਾਲੇ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਨੇ ਇਸੇ ਧਰਤੀ ਤੇ ਨੌ ਲੱਖਾ ਬਾਗ ਜਿਹੜਾ ਸੀ ਉਹ ਲਾਇਆ। ਤੇ ਇਹ ਕੁਦਰਤ ਦੇ ਪ੍ਰੇਮੀ ਜ਼ਿੰਦਗੀ ਦੇ ਵਿੱਚ ਸਿਰਫ ਬੇਧਿਆਨੇ ਇੱਕ ਫੁੱਲ ਟੁੱਟਿਆ, ਬਦਲੇ ਵਿੱਚ ਨੌ ਲੱਖਾ ਬਾਗ ਜਿਹੜਾ ਸੀ ਉਹ ਲਾ ਦਿੱਤਾ। ਪਾਣੀ ਪਿਤਾ ਮਾਤਾ ਧਰਤ ਮਹੱਤ ਦੇ ਵਚਨ ਕੇਵਲ ਪੜ੍ਹਨ ਸੁਣਨ ਵਾਸਤੇ ਨਹੀਂ, ਬਲਕਿ ਉਹਨਾਂ ਨੂੰ ਅਮਲੀ ਰੂਪ ਜੀਵਨ ਵਿੱਚ ਕਮਾਉਣ ਵਾਸਤੇ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਦਰ ਘਰ ਸਾਨੂੰ ਕੁਦਰਤ ਦੀ ਪੂਜਾ ਦਾ ਸੰਕੇਤ ਨਹੀਂ ਦਿੰਦਾ। ਨਾ ਅਸੀਂ ਪਾਣੀ ਦੇ ਪੁਜਾਰੀ, ਨਾ ਅਸੀਂ ਧਰਤੀ ਦਾ ਪੂਜਨ ਕਰਨਾ ਹੈ, ਨਾ ਹੀ ਅਸੀਂ ਕਿਸੇ ਪੱਥਰ ਦੇ ਪੁਜਾਰੀ ਹਾਂ, ਨਾ ਅਸੀਂ ਕਿਸੇ ਦਰਖਤ ਨੂੰ ਹੀ ਮੱਥਾ ਟੇਕਣਾ ਹੈ। ਲੇਕਿਨ ਕੁਦਰਤ ਦੀ ਸੰਭਾਲ ਕਰਨੀ ਜਿਹੜੀ ਹੈ, ਉਹ ਗੁਰੂ ਨਾਨਕ ਦਾ ਘਰ ਸਾਨੂੰ ਜ਼ਰੂਰ ਸਿਖਾਉਂਦਾ ਹੈ। ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦੇ ਜੀਵਨ ਦਾ ਇਹ ਜਿਹੜਾ ਸਬਕ ਹੈ, ਉਹ ਜ਼ਰੂਰ ਸਾਨੂੰ ਆਪਣੇ ਪੱਲੇ ਬੰਨ੍ਹਣਾ ਚਾਹੀਦਾ ਹੈ। ਪ੍ਰਕਾਸ਼ ਪੁਰਬ ਮਨਾਉਂਦੇ ਹਾਂ, ਸਾਡਾ ਯਤਨ ਹੋਣਾ ਚਾਹੀਦਾ ਵੀ ਗੁਰੂ ਹਰਰਾਏ ਸਾਹਿਬ ਨਾਲ ਪਿਆਰ ਕਰਦੇ ਹਾਂ, ਜੀਵਨ ਦੇ ਵਿੱਚ ਸਬੱਬ ਬਣੇ, ਮੌਕਾ ਮਿਲੇ, ਸਾਨੂੰ ਜ਼ਰੂਰ ਕੋਈ ਨਾ ਕੋਈ ਜਿਹੜਾ ਦਰਖਤ ਹੈ, ਕੋਈ ਨਾ ਕੋਈ ਬੂਟਾ ਆਪਣੀ ਜ਼ਿੰਦਗੀ ਦੇ ਵਿੱਚ ਲਾਉਣਾ ਚਾਹੀਦਾ ਹੈ, ਜੇ ਗੁਰੂ ਹਰਰਾਏ ਸਾਹਿਬ ਨਾਲ ਸੱਚਾ ਪਿਆਰ ਹੈ।
ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀਓ ਮਹਾਰਾਜ, ਆਪ ਜੀ ਦੀ ਵਰੋਸਾਈ ਹੋਈ ਧਰਤੀ ਸ੍ਰੀ ਕੀਰਤਪੁਰ ਸਾਹਿਬ ਵਿਖੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ, ਆਪ ਜੀ ਦੀ ਪਾਵਨ ਹਜ਼ੂਰੀ ਅੰਦਰ ਅਰਦਾਸ ਬੇਨਤੀ ਹੈ ਜੀ। ਸਾ ਧਰਤੀ ਭਈ ਹਰਿਆਵਲੀ, ਜਿੱਥੈ ਮੇਰਾ ਸਤਿਗੁਰ ਬੈਠਾ ਆਏ, ਸੇ ਜੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ, ਜਿਨ ਗੁਰੂ ਜਣਿਆ ਮਾਏ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਸੋਹੇ ਬੰਕ ਦੁਆਰ, ਸਗਲਾ ਬਨ ਹਰਾ। ਹੱਕ ਪਰਵਰ ਹੱਕ ਕੇਸ, ਗੁਰੂ ਕਰਤਾ ਹਰਿ ਰਾਏ। ਸੁਲਤਾਨ ਹਮ ਦਰਵੇਸ, ਗੁਰੂ ਕਰਤਾ ਹਰਿ ਰਾਇ। ਐਸੇ ਦੀਨ ਦਿਆਲ ਸਤਿਗੁਰੂ ਸਤਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਅੱਜ ਦੇ ਸ਼ੁਭ ਦਿਹਾੜੇ ਧੰਨ ਧੰਨ ਪਿਤਾ ਬਾਬਾ ਗੁਰਦਿੱਤਾ ਜੀ, ਧੰਨ ਧੰਨ ਮਾਤਾ ਨਿਹਾਲ ਕੌਰ ਜੀ ਦੇ ਗ੍ਰਹਿ ਗੁਰਦੁਆਰਾ ਸੀਸ ਮਹਿਲ ਸਾਹਿਬ ਕੀਰਤਪੁਰ ਸਾਹਿਬ ਵਿਖੇ ਆਪ ਜੀ ਨੇ ਅਵਤਾਰ ਧਾਰਿਆ। ਸਤਿਗੁਰੂ ਜੀਓ, ਆਪ ਜੀ ਦਾ ਪ੍ਰਕਾਸ਼ ਗੁਰਪੁਰਬ ਮਨਾਉਂਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਸਮੁੱਚੇ ਪ੍ਰਬੰਧ ਵੱਲੋਂ ਕਾਰ ਸੇਵਾ ਕਿਲਾ ਆਨੰਦਗੜ੍ਹ ਸਾਹਿਬ, ਕਾਰ ਸੇਵਾ ਦਦੇਹਰ ਸਾਹਿਬ ਅਤੇ ਇਲਾਕੇ ਦੀਆਂ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਸੀਸ ਮਹਿਲ ਸਾਹਿਬ ਵਿਖੇ ਪਰਸੋਂ ਰੋਜ਼ ਤੋਂ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾ ਕੇ ਭੋਗ ਪਵਾਏ ਗਏ। ਉਪਰੰਤ ਆਪ ਜੀ ਦੀ ਪਾਵਨ ਹਜ਼ੂਰੀ ਅੰਦਰ ਇਲਾਹੀ ਗੁਰਬਾਣੀ ਦੇ ਸ਼ਬਦ ਕੀਰਤਨ, ਸ਼ਬਦ ਚੌਂਕੀ ਆਨੰਦ ਸਾਹਿਬ ਜੀ ਦੇ ਗਾਇਨ ਹੋਏ। ਸਤਿਗੁਰੂ ਜੀ, ਗੁਰਬਾਣੀ ਪੜ੍ਹਦਿਆਂ ਪਾਠੀ ਸਿੰਘਾਂ ਪਾਸੋਂ, ਕੀਰਤਨੀ ਸਿੰਘਾਂ ਪਾਸੋਂ ਕੀਰਤਨ ਕਰਦਿਆਂ, ਸੰਗਤਾਂ ਵੱਲੋਂ ਹਾਜ਼ਰੀ ਭਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਕਰਨੀ ਜੀ। ਅਗਾਂਹ ਤੋਂ ਸੁਮੱਤ ਬਖਸ਼ਣੀ, ਸ਼ੁੱਧ ਗੁਰਬਾਣੀ ਪੜ੍ਹਨ ਦੀ, ਚੜ੍ਹਦੀ ਕਲਾ ਨਾਲ ਕੀਰਤਨ ਕਰਨ ਦੀ, ਸੇਵਾ ਸਿਮਰਨ ਕਰਨ ਦੀ ਮੱਤ ਬੁੱਧ ਪ੍ਰਦਾਨ ਕਰਨੀ। ਬੇਅੰਤ ਸੰਗਤਾਂ ਆਪ ਜੀ ਦੀ ਪਾਵਨ ਹਜ਼ੂਰੀ ਅੰਦਰ ਹਾਜ਼ਰੀਆਂ ਭਰ ਰਹੀਆਂ ਹਨ। ਸਤਿਗੁਰੂ ਜੀ, ਸਰਬੱਤ ਸੰਗਤ ਦੀਆਂ ਹਾਜ਼ਰੀਆਂ ਤਿਲ ਫੁੱਲ ਭੇਟਾ ਵਾ ਦਰ ਪ੍ਰਵਾਨ ਕਰਨੀਆਂ। ਪਾਵਨ ਪਵਿੱਤਰ ਗੁਰਬਾਣੀ ਦਾ ਭਾਵ ਸੰਗਤਾਂ ਦੇ ਹਿਰਦਿਆਂ ਵਿੱਚ ਵਸਾਉਣਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਬਚਾਉਣਾ। ਸਤਿਗੁਰੂ ਜੀ, ਪਰਿਵਾਰਾਂ ਵਿੱਚ ਏਕਤਾ, ਇਤਫਾਕ, ਤੰਦਰੁਸਤੀ, ਸਿੱਖੀ, ਸਿਦਕ, ਭਰੋਸਾ, ਨਾਮ ਦੀਆਂ ਦਾਤਾਂ, ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਚੜ੍ਹਦੀ ਕਲਾ ਦੇ ਜੀਵਨ ਬਖਸ਼ਿਸ਼ ਕਰਨੇ, ਸਮੁੱਚੇ ਖਾਲਸਾ ਪੰਥ ਵਿੱਚ ਏਕਤਾ, ਇਤਫਾਕ ਬਖਸ਼ਣਾ, ਆਪਣੇ ਖਾਲਸਾ ਪੰਥ ਦੀ ਸਦਾ ਚੜ੍ਹਦੀ ਕਲਾ ਕਰਨੀ, ਹਰ ਪ੍ਰਕਾਰ ਸਹਾਇਤਾ ਕਰਨੀ। ਸਤਿਗੁਰੂ ਜੀ, ਗੁਰਮੁਖ ਪਰਿਵਾਰ ਵੱਲੋਂ ਆਪ ਜੀ ਨੂੰ ਸੁੰਦਰ ਪੁਸ਼ਾਕੇ ਪਹਿਨਾਏ ਗਏ ਹਨ। ਨਾਮ ਆਪ ਜਾਣਦੇ ਹੋ, ਆਪ ਜੀ ਦੇ ਅੰਗਾਂ ਨਾਲ ਸ਼ੋਭਨੀਕ ਹੋਵਣ, ਲੋਕ ਪਰਲੋਕ ਪਰਦੇ ਕੱਜਣੇ, ਕੀਤੀ ਸੇਵਾ ਖਾਇ ਪਾਉਣੀ। ਭੋਗ ਜੀ ਕੀ ਮਰਿਆਦਾ ਨੂੰ ਮੁੱਖ ਰੱਖਦਿਆਂ ਪਾਵਨ ਹਜ਼ੂਰੀ ਅੰਦਰ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ, ਦਰ ਪ੍ਰਵਾਨ ਹੋਵੇ।
ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਦੀ ਸਾਲ ਦੀ ਉਮਰ ਤੇ ਸਾਡੇ ਵਾਸਤੇ ਇਹ ਇੱਕ ਸੇਧ ਹੈ। ਜਦੋਂ ਗੁਰੂ ਦੀ ਕਿਰਪਾ ਵਰਤਦੀ ਹੈ, ਗੁਰੂ ਬਖਸ਼ਿਸ਼ ਵਰਤਦੀ ਹੈ, ਉਹ ਬਾਲ ਵਰੇਸ ਦੇ ਵਿੱਚ ਵੀ ਵਰਤ ਸਕਦੀ ਹੈ, ਉਹ ਜਵਾਨੀ ਦੇ ਪਹਿਰੇ ਵਿੱਚ ਵੀ ਵਰਤ ਸਕਦੀ ਹੈ, ਉਹ ਬਿਰਧ ਅਵਸਥਾ ਵਿੱਚ ਵੀ ਬਖਸ਼ਿਸ਼ ਦੇ ਧਾਰਨੀ ਬਣਿਆ ਜਾ ਸਕਦਾ ਹੈ। ਉਮਰ ਕੋਈ ਸਾਡੇ ਵਾਸਤੇ ਪ੍ਰੇਰਨਾ ਹੈ ਵੀ ਜਦੋਂ ਵੀ ਜਿਹੜੀ ਉਮਰ ਦੀ ਸੀਮਾ ਵਿੱਚ ਵੀ ਅਸੀਂ ਵਿਚਰ ਰਹੇ ਹਾਂ, ਜਿਹੜੇ ਵੀ ਪੜਾਅ ਵਿੱਚ ਦੀ ਗੁਜ਼ਰ ਰਹੇ ਹਾਂ, ਬੁਢੇਪਾ ਆਉਣਾ ਕਿ ਨਹੀਂ ਆਉਣਾ। ਸੰਪੂਰਨ ਉਮਰ ਹੀ ਸਤਿਗੁਰੂ ਗੁਰੂ ਹਰਰਾਏ ਸੱਚੇ ਪਾਤਸ਼ਾਹ ਦੀ ਜਿਹੜੀ ਹੈ ਉਹ 32 ਵਰਿਆਂ ਤੋਂ ਹੇਠਾਂ ਹੇਠਾਂ ਦੀ ਹੈ। ਭਾਵੇਂ ਕਿ ਸਰੀਰਕ ਆਯੂ ਜਿਹੜੀ ਉਹਨਾਂ ਦੀ ਤਕਰੀਬਨ ਲਗਭਗ ਹੈ, ਪਰ 14 ਸਾਲ ਦੀ ਉਮਰ ਤੋਂ ਲੈ ਕੇ ਜਿਹੜੇ 17 ਸਾਲ 5 ਮਹੀਨੇ ਕੁਝ ਦਿਨ ਉਹਨਾਂ ਗੁਰੂ ਪੰਥ ਦੀ ਅਗਵਾਈ ਕੀਤੀ, ਸਿੱਖ ਜਗਤ ਦੀ ਅਗਵਾਈ ਕੀਤੀ, ਉਹ ਸਾਡੇ ਵਾਸਤੇ ਇਦਾਂ ਦੇ ਪੂਰਨੇ ਪਾ ਗਏ ਸਤ ਸੰਗਤ, ਜਿਹੜੇ ਅੱਜ ਵੀ ਸਾਡੇ ਵਾਸਤੇ ਉਹ ਸੀ, ਜਿਹਦੇ ਵਿੱਚੋਂ ਸਤਿਕਾਰਯੋਗ ਗੁਰਮੁਖਾਂ ਨੇ ਆਪ ਜੀ ਦੇ ਨਾਲ ਇਤਿਹਾਸ ਦੀਆਂ ਮਿਸਾਲਾਂ ਸਾਂਝੀਆਂ ਕੀਤੀਆਂ। ਕੇਵਲ ਉਹਨਾਂ ਮਿਸਾਲਾਂ ਦੇ ਵਿੱਚੋਂ ਹੀ ਜਿਹੜਾ ਸਿਧਾਂਤਕ ਪੱਖ ਹੈ।